ਮੇਰਾ ਨਾਮ ਹੈ ਜੀ ਪ੍ਰਵਿੰਦਰ ਸਿੰਘ ਘੁਮਾਨ। ਇਮਾਨਦਾਰੀ ਦੀਆਂ ਵੱਡੇ ਵੱਡੇ ਦਾਅਵੇ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਐਡੇ ਐਡੇ ਘੁਟਾਲੇ, ਲੋਕਾਂ ਨਾਲ ਧੋਖਾ ਕਰ ਰਹੀ ਹੈ, ਵੱਡੇ ਵੱਡੇ ਵਾਅਦੇ ਕਰਕੇ ਉਹਨਾਂ ਤੋਂ ਮੁੱਕਰ ਰਹੀ ਹੈ, ਉਹ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ।
ਠੀਕ ਹੈ। ਅ, ਇੱਕ ਆਪ ਨੇਤਾ ਕੁਲਦੀਪ ਧਾਲੀਵਾਲ ਦੋ ਸਾਲ ਬਿਨਾਂ ਵਿਭਾਗ ਦੇ ਮੰਤਰੀ ਰਹੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਜੀ। ਦੇਖੋ, ਹੁਣ ਆਪਾਂ ਇਹਦੇ 'ਤੇ ਕੀ ਗੱਲ ਕਰੀਏ। ਦੇਖੋ, ਜੋ ਮੰਤਰੀ ਉਹਨੂੰ ਇਹ ਨਹੀਂ ਪਤਾ ਸੀ ਵੀ ਉਹਦੇ ਲਈ ਕਿਹੜਾ ਮਹਿਕਮਾ ਨਾ, ਲੋਕਾਂ ਨੂੰ ਇਹਨਾਂ ਨੇ ਮੂਰਖ ਬਣਾਇਆ। ਦੋ ਸਾਲ ਦੇ ਵਿੱਚ ਉਹਨੂੰ ਇਹ ਨਹੀਂ ਪਤਾ ਲੱਗਿਆ ਵੀ ਮੇਰਾ ਕੀ ਕੰਮ ਹੈ ਅਤੇ ਮੈਂ ਕੀ ਕਰਨਾ ਹੈ ਨਾ। ਤੋਂ ਬਹੁਤ ਵੱਡੀ, ਦੇਖੋ ਜੇ ਆਪਾਂ ਦੇਖੀਏ ਤਾਂ ਬਹੁਤ ਵੱਡੀ ਮੂਰਖਤਾ ਹੈ ਜੋ ਲੋਕਾਂ ਨੂੰ ਇਹ ਮੂਰਖ ਬਣਾ ਰਿਹਾ।
ਠੀਕ ਹੈ। ਆਪ ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ?
ਦੇਖੋ, ਆਪ ਸਰਕਾਰ ਦੇ ਕਾਰਜਕਾਲ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜੋ ਜੋ ਇਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਵੀ ਨਸ਼ਾ ਮੁਕਤ ਅਸੀਂ ਪੰਜਾਬ ਬਣਾਵਾਂਗੇ, ਹੋਰ ਵੀ ਬਹੁਤ ਸਾਰੀਆਂ, ਜਿੱਦਾਂ ਕਿ ਮਹਿਲਾਵਾਂ ਨੂੰ ਹਜ਼ਾਰ ਰੁਪਇਆ ਮਹੀਨੇ ਦਾ ਭੱਤਾ, ਉਹ ਇਹਨਾਂ ਨੇ ਕਿਹਾ ਸੀਗਾ। ਦੇਖੋ, ਸਾਰਾ ਕੁਛ ਹੀ ਝੂਠ ਹੈ ਹਾਲੇ ਤੱਕ ਦਾ। ਦੇਖੋ, ਤਿੰਨ ਸਾਲ ਦੇ ਕਰੀਬ ਇਹਨਾਂ ਦਾ ਸਮਾਂ ਹੋ ਚੁੱਕਾ ਹੈ। ਬਹੁਤ ਹੀ ਪੰਜਾਬ ਦੇ ਜੋ ਹਾਲਾਤ ਸੀਗੇ ਉਹ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਖਰਾਬ ਜੋ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ।
ਹਾਂ, ਸਰਕਾਰ ਦਾ ਕਿਵੇਂ ਲੱਗਦਾ ਤਿੰਨ ਸਾਲ ਦਾ ਕਾਰਜਕਾਲ?
ਦੇਖੋ, ਤਿੰਨ ਸਾਲ ਦਾ ਕਾਰਜਕਾਲ ਮੈਨੂੰ ਤਾਂ ਲੱਗਦਾ ਲੋਕ ਵੀ ਇਸ ਚੀਜ਼ ਦੇ ਜਵਾਬਦੇਹ ਨੇ, ਲੋਕ ਵੀ, ਲੋਕਾਂ ਨੂੰ ਵੀ ਸਾਰਾ ਪਤਾ ਹੈ ਕਿ ਜੋ ਪਿਛਲੇ ਸਮੇਂ ਮੈਨੂੰ ਲੱਗਦਾ ਪਹਿਲਾਂ ਨਾਲੋਂ ਵੀ ਜੋ ਪੰਜਾਬ ਦੇ ਹਾਲਾਤ ਨੇ ਉਹ ਖਰਾਬ ਨੇ, ਕਿਉਂਕਿ ਨਾ ਤਾਂ ਨਸ਼ਾ ਮੁਕਤ ਦੀ ਇਹਨਾਂ ਨੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ। ਨਸ਼ਾ ਤੁਸੀਂ ਲਾ ਲਓ ਪੰਜਾਬ ਦੇ ਵਿੱਚ ਹੁਣ ਇੰਨਾ ਵੱਧ ਚੁੱਕਿਆ ਕਿ ਹਰ ਰੋਜ਼ ਆਪਾਂ ਖਬਰਾਂ ਦੇਖਦੇ ਹਾਂ, ਨਿੱਤ ਨਵਾਂ ਕੋਈ ਨੌਜਵਾਨ, ਨਵੀਂ ਪੀੜ੍ਹੀ ਦੇ ਨੌਜਵਾਨ ਜੋ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੇ ਜਾ ਰਹੇ ਆ।